ਪਰ ਮੈਨੂੰ ਥੋੜ੍ਹਾ ਇਸ ਗੱਲ ਦਾ ਰੋਸ ਤੇ ਹਿਰਖ ਵੀ ਆਇਆ। ਇੱਕ ਤਾਂ ਹੁੰਦਾ ਆਟੇ 'ਚ ਲੂਣ ਪਾਉਣਾ, ਇੱਕ ਲੂਣ ਹੀ ਗੁੰਨੀ ਜਾ ਰਹੇ ਆ। ਸਾਰੇ ਦਾ ਸਾਰਾ ਲੂਣ ਹੀ ਤੇ ਲੂਣ ਕਦੇ ਗੁੱਝਦਾ ਨਹੀਂ ਹੁੰਦਾ। ਉਹ ਭਰਾਵੋ ਤੇ ਭੈਣੋ, ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਤੁਸੀਂ ਪ੍ਰਬੰਧ ਦੇ ਹਿੱਸਾ ਆ। ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿਵੇਂ ਕਾਰਜ ਹੁੰਦਾ ਸਾਰਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਆ। ਤੇ ਜੇ ਪਤਾ ਹੋਣ ਦੇ ਬਾਵਜੂਦ ਫਿਰ ਅੱਖਾਂ ਤੇ ਪੱਟੀ ਬੰਨ੍ਹ ਕੇ ਲੋਕਾਂ ਨੂੰ ਕੁਝ ਗੁੰਮਰਾਹਕੁਨ ਗੱਲਾਂ ਦੱਸੀ ਜਾਈਏ, ਮੇਰਾ ਸੁਭਾਅ ਨਹੀਂ ਕਿਸੇ ਪ੍ਰਤੀ ਜਾਤੀ ਕੋਈ ਗੱਲ ਕਰਨੀ। ਪਰ ਕੱਲ੍ਹ ਦਾ ਮੈਂ ਦੇਖ ਰਿਹਾ ਲਗਾਤਾਰ ਵੀ ਕੁਝ ਨਾ ਕੁਝ ਐਵੇਂ ਦਾ ਕੀਤਾ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ। ਇੱਥੋਂ ਤੱਕ ਤੇ ਇੱਕ ਤਾਂ ਕੋਈ ਸਾਡੇ ਬੈਠੇ ਉੱਥੇ ਜਿਹੜੇ ਆਪਣੇ ਡਿਬੇਟ 'ਚ ਬਹਿੰਦੇ ਆ ਭਈ ਜੀ ਪੈਸੇ ਵੀ ਗੁਰੂ ਘਰਾਂ ਦੀਆਂ ਗੋਲਕਾਂ 'ਚ ਜਾ ਰਹੇ। ਇੰਨਾ ਝੂਠ ਤੇ ਇੰਨਾ ਫਰੇਬ ਵਲ ਕੀਤਾ ਜਾ ਰਿਹਾ। ਤੇ ਮੇਰੇ ਮਨ ਵਿੱਚ ਆਈ ਪਈ ਅੱਜ ਜਾ ਕੇ ਪੱਖ ਜ਼ਰੂਰ ਸਪਸ਼ਟ ਕਰਨਾ ਚਾਹੀਦਾ। ਮੈਂ ਕੋਈ ਇਹਦਾ ਉੱਤਰਦਾਇਕ ਨਹੀਂ ਪਈ ਮੈਂ ਕਿਸੇ ਦੀ ਵੀ ਗੱਲ ਦਾ ਜਵਾਬ ਦਿਆਂ। ਗੁਰੂ ਰਾਮਦਾਸ ਪਾਤਸ਼ਾਹ ਜਾਣਦੇ ਆ, ਜਦ ਦੀ ਸੇਵਾ ਮਿਲੀ ਆ, ਕੋਈ ਸਪਸ਼ਟੀਕਰਨ ਨਹੀਂ ਦੇ ਰਿਹਾ ਮੈਂ, ਪਰ ਸਿਰਫ ਇਹ ਪੱਖ ਸਪਸ਼ਟ ਕਰਨਾ ਚਾਹੁੰਦਾ ਵੀ ਲੋਕਾਂ ਨੂੰ ਕਿਵੇਂ ਅੱਜ ਗੁੰਮਰਾਹ ਕੀਤਾ ਜਾ ਰਿਹਾ। ਬਣਦਾ ਤਾਂ ਫਰਜ਼ ਸੀ ਵੀ ਇਹ ਔਖੀ ਘੜੀ ਆ ਤੇ ਔਖੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਈਏ। ਸਾਥ ਦੇਣ ਦੀ ਬਜਾਏ ਇਹ 'ਤੇ ਵੀ ਯਾਰੋ ਰਾਜਨੀਤੀ ਸ਼ੁਰੂ ਕਰ ਦਿੱਤੀ। ਇਹਦੇ ਤੇ ਵੀ ਰਾਜਨੀਤੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਧਰਾਤਲ ਦੇ ਵਿੱਚ ਧੱਕਣ ਦਾ ਇੱਕ ਯਤਨ ਕਰ ਰਹੇ ਹਾਂ ਆਪਾਂ। ਜਿਹੜੇ ਅੱਜ ਸਵਾਲ ਉਠਾ ਰਹੇ ਆ, ਸਭ ਤੋਂ ਪਹਿਲਾਂ ਮੇਰਾ ਵੀਰ ਛੋਟਾ ਸਰਦਾਰ jaswant signh purain, ਜਿਸ ਦਿਨ ਇੱਥੇ ਮੀਟਿੰਗ ਹੋਈ ਐਗਜ਼ੈਕਟਿਵ ਦੀ, ਉਸ ਦਿਨ ਵਿੱਚ ਬੈਠਾ ਸੀ। ਮੈਂ ਆਪਣੇ ਛੋਟੇ ਵੀਰ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ, ਉਹਨੇ ਇੱਕ ਸਵਾਲ ਚੱਕਿਆ ਸੀ ਕਿ ਜਿਹੜਾ ਮਤਾ ਨੰਬਰ 53 ਆ, ਇਹਦਾ ਸਾਨੂੰ ਦੱਸਿਆ ਜਾਵੇ ਵੀ ਪੈਸੇ ਕਿੱਥੇ, ਕਦੋਂ, ਕਿਹੜੇ ਕਿਹੜੇ ਆਈਟਮ ਤੇ ਖਰਚ ਹੋਏ। ਤੇ ਮੈਂ ਮੋਬਾਈਲ ਕੱਢ ਕੇ ਦੱਸਿਆ ਸੀ ਵੀ ਮੇਰੇ ਵੀਰਾ 4/9 ਤੱਕ ਦਾ ਖਾਤਾ ਮੇਰੇ ਕੋਲ ਪਿਆ, ਕਿਉਂਕਿ ਮੈਂ ਵੇਸਲਾ ਨਹੀਂ ਰਹਿੰਦਾ। ਮੈਂ ਨਾਲ ਦੀ ਨਾਲ ਪਹਿਲਾਂ 31 ਤੱਕ ਦੇ, ਫਿਰ 31 ਤੋਂ 4 ਤੱਕ ਦੇ ਉਹ ਸਾਰੇ ਖਰਚਿਆਂ ਦਾ ਵੇਰਵਾ ਮੈਂ ਉਹਨਾਂ ਨੂੰ ਕਿਹਾ ਦੇਖ ਲਓ ਜੇ ਦੇਖਣਾ ਤਾਂ ਮੇਰੇ ਕੋਲ। ਫਿਰ ਅੱਜ ਖਬਰ ਲੱਗੀ ਪਈ ਜੀ ਉਹ ਸ਼੍ਰੋਮਣੀ ਕਮੇਟੀ ਨਸ਼ਰ ਕਰੇ। ਮੈਂ ਤੈਨੂੰ ਛੋਟੇ ਵੀਰ ਕਹਿਣਾ ਚਾਹੁੰਦਾ, ਉਹ ਨਸ਼ਰ ਤਾਂ ਮੈਂ ਪਰਸੋਂ ਜਿਹੜੇ ਐਗਜ਼ੈਕਟਿਵ ਦੀ ਮੀਟਿੰਗ ਕਰਨ ਤੋਂ ਬਾਅਦ ਮੈਂ ਪੀਸੀ ਕੀਤੀ ਸੀ, ਉਹਦੇ ਵਿੱਚ ਮੈਂ ਉਹ ਸਾਰੇ ਜਿੰਨੇ ਵੇਰਵੇ ਸੀ 77,40,233 ਰੁਪਈਏ, ਉਹ ਤਾਂ ਮੈਂ ਇਕੱਲੇ ਇਕੱਲੇ ਗੁਰਦੁਆਰੇ ਦਾ ਬਾਈ ਨੇਮ ਲੈ ਕੇ ਕਰ ਦਿੱਤੇ ਸੀ ਤੇ ਆਪਾਂ ਸੁਣ ਨਹੀਂ ਸਕੇ ਉਹ।
ਮੈਂ ਤੈਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਸਤਿਕਾਰ ਤੇ ਆ, ਤੁਸੀਂ ਐਗਜ਼ੈਕਟਿਵ ਦੇ ਮੈਂਬਰ ਆ, ਤੁਹਾਨੂੰ ਪ੍ਰਬੰਧ ਦੇ ਬਾਰੇ ਸਾਰਾ ਕੁਝ ਪਤਾ। ਤੇ ਇਹ ਜਿਹੜਾ ਮਤਾ ਸੀ, ਇਹ ਪਿਛਲੀ ਪੁਸ਼ਟੀ ਹੋਈ, ਗਾਂਹ ਨਹੀਂ ਕੋਈ ਅਧਿਕਾਰ ਦਿੱਤੇ। ਜੋ ਹੁਣ ਤੱਕ ਖਰਚ ਹੋਇਆ ਸੀ, ਇਹ ਸਾਡਾ ਲੀਗਲ ਪ੍ਰੋਸੈਸ ਆ, ਉਹ ਪ੍ਰਵਾਨਗੀ ਦੀ ਆਸ ਤੋਂ ਬਾਅਦ ਆਂਤਰਿਕ ਕਮੇਟੀ ਨੇ ਉਹਨਾਂ ਦੀ ਪੁਸ਼ਟੀ ਕਰਨੀ ਹੁੰਦੀ ਤੇ ਉਹ ਪੁਸ਼ਟੀ ਹੋਈ ਆ। ਤੇ ਮੈਂ ਮੀਡੀਆ ਵਾਲੇ ਸੱਜਣਾਂ ਨੂੰ ਵੀ ਕਹਿਣਾ ਚਾਹੁੰਦਾ, ਠੀਕ ਆ, ਤੁਹਾਡਾ ਇਹ ਕਾਰੋਬਾਰ ਨਾਮ ਹੈ ਕਹਿ ਲਵਾਂ, ਤੁਹਾਡਾ ਇੱਕ ਹੱਕ ਆ, ਕਨਸਟੀਟਿਊਸ਼ਨਲ ਰਾਈਟ ਆ ਕਿ ਤੁਸੀਂ ਡਿਬੇਟਾਂ ਵੀ ਕਰਾਉਣੀਆਂ ਤੇ ਤੁਸੀਂ ਹੋਰ ਕਾਰਜ ਵੀ ਕਰਾਉਣੇ ਆ। ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੱਖ ਲੈ ਲਿਆ ਕਰੋ, ਡਿਬੇਟਾਂ ਕਰਾਓ ਜੀ ਸਦਕੇ ਕਰਾਓ। ਪਰ ਮੈਂ ਜਿਹੜੀ ਗੱਲ ਕਹੀ ਵੀ ਜਿਹੜਾ ਲੂਣ ਏ ਗੁੰਨੀ ਜਾਣਾ, ਇਹ ਗੱਲ ਠੀਕ ਨਹੀਂ, ਇਹ ਗੱਲ ਚੁੱਭਦੀ ਆ। ਸੋ ਇਸ ਕਰਕੇ ਪੁੜੈਣ ਸਾਹਿਬ ਮੇਰਾ ਵੀਰ ਆ ਛੋਟਾ, ਪਿਆਰ ਸਤਿਕਾਰ ਦੇ ਨਾਲ ਇੱਥੇ ਮੀਟਿੰਗ ਕਰੀਦੀ, ਪਰ ਬਾਹਰ ਜਾ ਕੇ ਪਤਾ ਨਹੀਂ ਉਹ ਵੀਰ ਸਾਡਾ ਫਿਰ ਕੀ ਬੋਲ ਜਾਂਦਾ, ਅੰਦਰ ਕੁਛ ਹੁੰਦਾ, ਰੂਪ ਦੇ ਬਾਹਰ ਕੁਛ ਦਿਖਾ ਦਿੰਦਾ। ਮੈਂ ਕੋਈ ਚੁਣੌਤੀ ਨਹੀਂ ਦੇ ਰਿਹਾ, ਸਤਿਕਾਰ ਤੇ ਐਗਜ਼ੈਕਟਿਵ ਦਾ ਮੈਂਬਰ ਆ, ਪੂਰਾ ਸਤਿਕਾਰ ਦੇਈਦਾ, ਰਾਦਰ ਸਤਿਕਾਰ ਨਹੀਂ ਦੇਈਦਾ, ਜਿੱਥੇ ਹੁੰਦਾ ਉੱਥੇ ਗੱਲ ਮੰਨਣ ਵਾਲੀ ਮੰਨੀ ਦੀ ਵੀ ਆ। ਪਰ ਇਸ ਗੱਲ ਦਾ ਦੁੱਖ ਵੀ ਮਹਿਸੂਸ ਹੁੰਦਾ ਕਿ ਉਦਣ ਹੀ ਸਾਰੇ ਮੈਂ ਵੇਰਵੇ ਨਸ਼ਰ ਕਰ ਦਿੱਤੇ ਸੀ ਤੇ ਅੱਜ ਫੇਰ ਲੱਗਾ ਬਿਆਨ ਵੀ ਜੀ ਵੇਰਵੇ ਨਸ਼ਰ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਮੈਂ ਤਾਂ ਭਰਾਵਾ ਤੈਨੂੰ ਮੀਟਿੰਗ ਵਿੱਚ ਵੀ ਕਿਹਾ ਸੀ ਤੇ ਉਦੋਂ ਬਾਅਦ ਵੀ ਉਹ ਸਾਰੇ ਨਸ਼ਰ ਕਰ ਦਿੱਤੇ ਸੀ। ਤੂੰ ਪ੍ਰਬੰਧ ਦਾ ਤੁਸੀਂ ਹਿੱਸਾ ਆ, ਤੇ ਜਿਹੜੇ ਤੁਸੀਂ ਪ੍ਰਬੰਧ ਦੇ ਹਿੱਸਾ ਆ ਤੇ ਫੇਰ ਤੁਹਾਨੂੰ ਜੋ ਅੰਦਰ ਹੋਇਆ ਹੁੰਦਾ ਉਹਦੇ ਲਈ ਤੁਸੀਂ ਵੀ ਇਕੁਅਲੈਂਟੀ ਉਹਦੇ ਨਾਲ ਹਿੱਸੇ ਹੁੰਦੇ ਆ। ਸੋ ਇੱਕ ਦਾ ਪੱਖ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਸੀ। ਦੂਆ ਜਿਹੜਾ ਇੱਕ ਪੱਖ ਹੋਰ ਮੈਂਬਰ ਸਾਹਿਬਾਨਾਂ ਨੇ ਵੀ ਸਵਾਲ ਚੱਕੇ, ਉਹ ਵੀ ਸਾਡੇ ਪ੍ਰਬੰਧ ਦਾ ਹਿੱਸਾ ਹੈ, ਐਗਜ਼ੈਕਟਿਵ 'ਚ ਵੀ ਰਹੇ ਆ, ਤੇ ਉਹਨਾਂ ਨੂੰ ਪਤਾ ਵੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ। ਖਾਸ ਕਰਕੇ ਜਿੱਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੈਸੇ ਖਰਚਦੀ ਆ, ਉਹਦਾ ਇੱਕ ਸਿਸਟਮ ਆ, ਉਹ ਸਿਸਟਮ ਅਨੁਸਾਰ ਸਾਰਾ ਕੰਮ ਚੱਲਦਾ ਆ। ਪਿਛਲੇ ਦਿਨੀ ਅਸੀਂ ਆ ਜਿਹੜੇ ਸਾਡੇ ਖਰਚੇ ਆ ਸਾਰੇ ਅਸੀਂ ਵੇਰਵੇ ਵਿੱਚ ਹਰ ਇੱਕ ਚੀਜ਼ ਦੇ ਪਾਏ ਆ। ਉਹ ਪਿਛਲੇ ਦਿਨੀ ਨਾਨਕਿਆਣਾ ਸਾਹਿਬ ਗੁਰਦੁਆਰੇ ਤੋਂ ਭਾਵੇਂ ਮੈਨੇਜਰ ਨੇ ਕੱਲ ਆਪਣਾ ਪੱਖ ਬਾਖੂਬੀ ਪੇਸ਼ ਵੀ ਕੀਤਾ, ਪ੍ਰੈਸ ਦੇ ਰੂਬਰੂ ਹੋ ਕੇ ਸਾਰੀ ਉਹਨੇ ਗੱਲ ਸਪਸ਼ਟ ਵੀ ਕੀਤੀ ਆ, ਪਰ ਮੈਂ ਵੀ ਸਪਸ਼ਟ ਕਰਨੀ ਚਾਹੁੰਦਾ ਕਿ ਇੱਕ ਪੱਖੇ ਹੀ ਸਿਰਫ ਰੱਖ ਕੇ ਤੇ ਉਹਨੂੰ ਤੋਰ ਦਿੱਤਾ ਉੱਥੇ। ਬਿਲਕੁਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪ ਉਹ ਤੇਲ ਖਰੀਦਿਆ, 3000 ਲੀਟਰ ਨਹੀਂ 2000 ਲੀਟਰ। ਪਹਿਲਾਂ ਤਾਂ ਇੱਥੇ ਮੈਂ ਤੁਹਾਡੀ ਕਲੈਰੀਕਲ ਥੋੜ੍ਹੀ ਜਿਹੀ ਮਿਸਟੇਕ ਉਹਨਾਂ ਦੀ, ਜਿਹੜਾ ਬਹੁਤ ਜ਼ੋਰ ਜ਼ੋਰ ਨਾਲ ਕਹਿ ਰਹੇ 3000 ਲੀਟਰ ਦੇ ਦਿੱਤਾ ਫਲਾਣੇ ਦੇ ਕਹੇ, ਉਹ 2000 ਲੀਟਰ ਦੀ ਪ੍ਰਵਾਨਗੀ 3000 ਦੀ ਹੋਈ, 200 ਉਹਨੇ ਖਰਚ ਲਿਆ ਤੇ 1000 ਲੀਟਰ ਹਾਲੇ ਪਿਆ।
ਆਹ ਇੱਕ ਐਪਲੀਕੇਸ਼ਨ ਆ, ਘੱਗਰ ਦਾ ਜਿਹੜਾ ਬੰਨ੍ਹ ਆ ਉਹਦੇ ਉੱਤੇ ਬੰਨ੍ਹ ਲੱਗ ਰਿਹਾ ਸੀ। ਆਹ ਲੋਕਾਂ ਨੇ ਲਿਖ ਕੇ ਦਿੱਤਾ ਕਿ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟਰੈਕਟਰਾਂ ਦੇ ਵਿੱਚ ਤੇਲ ਪਾਉਣ ਲਈ ਦੇਵੇ। ਜਿਹੜੇ ਉੱਥੇ ਸਾਡੇ ਆਗੂ ਜਾਂਦੇ ਉਹਨਾਂ ਨੂੰ ਵੀ ਉਹ ਕਹਿੰਦੇ ਆ, ਚਾਹੇ ਸ਼੍ਰੋਮਣੀ akali dal ਦੇ ਆਗੂ ਹੋਣ ਚਾਹੇ ਹੋਰ ਆਗੂ ਹੋਣ, ਤੇ ਉਹਨਾਂ ਨੂੰ ਵੀ ਕਹਿੰਦੇ ਵੀ ਸਾਡੀ ਇਮਦਾਦ ਕਰੋ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖ ਕੇ ਮੈਨੇਜਰ ਨੂੰ ਨਹੀਂ ਐਪਲੀਕੇਸ਼ਨ ਦਿੱਤੀ ਆ, ਮੈਨੇਜਰ ਨੇ ਫੇਰ ਆਪਣੇ ਸਕੱਤਰ ਨੂੰ ਲਿਖ ਕੇ ਉਹਦੀ ਆਗਿਆ ਲਈ ਹੁੰਦੀ ਤਾਂ ਪ੍ਰਧਾਨ ਦੀ ਆਸ, ਪ੍ਰਵਾਨਗੀ ਦੀ ਆਸ ਤੇ ਹੀ ਆ, ਤੇ ਮੇਰੇ ਵੀ ਧਿਆਨ ਵਿੱਚ ਆਉਂਦੀ ਸਾਰੀ ਗੱਲ। ਉਹ ਤੋਂ ਬਾਅਦ ਉਸ ਮੈਨੇਜਰ ਨੇ ਜਾ ਕੇ ਫਿਰ ਨਾਲ ਇੱਕ ਸਾਡਾ ਇੰਸਪੈਕਟਰ ਹੁੰਦਾ ਇੰਚਾਰਜ, ਨਾਲ ਉਹ ਉੱਥੇ ਦਾ ਸਾਰਾ ਜਿਹੜਾ ਉਹਨਾਂ ਦਾ ਪ੍ਰਬੰਧ ਹੁੰਦਾ ਮੈਂਬਰ ਸਾਹਿਬਾਨ ਦੀ ਹਾਜ਼ਰੀ 'ਚ ਆ। ਫਿਰ ਉਹਨਾਂ ਨੇ 2000 ਲੀਟਰ ਦੀ ਰਸੀਦ ਲਈ ਆ ਬਕਾਇਦਾ, ਇਹ ਵੈਰੀਫਾਈ ਹੋਈ ਆ, ਇਹਦੇ ਵਿੱਚ ਕੋਈ ਸ਼੍ਰੋਮਣੀ akali dal ਦਾ ਨਹੀਂ ਵਰਕਰ ਹੈਗਾ, ਕੇਵਲ ਦਾ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਉਹ ਸਾਰਾ ਲੈ ਕੇ ਫਿਰ ਉਹਨੇ ਉਹ ਜਿਹੜਾ ਆ ਪੈਟਰੋਲ ਪੰਪ ਦੀ ਰਸੀਦ ਆ 2000 ਲੀਟਰ ਦੀ, 3000 ਲੀਟਰ ਨਹੀਂ। ਫਿਰ ਉਹਨੇ ਜਿੱਥੇ ਜਿੱਥੇ ਥਾਂ ਥਾਹੀਂ ਵੰਡੇ ਆ। ਆ ਉਹ ਟਰੈਕਟਰ ਜਿਹਦੇ ਤੇ ਟਾਂਚੀ, ਜਿਹੜੀ ਟਾਂਚੀ ਦੇ ਵਿੱਚ ਇਹ ਤੇਲ 2000 ਲੀਟਰ ਲੈ ਕੇ ਗਏ ਆ, ਸਾਰੀਆਂ ਫੋਟੋ ਆ ਇਹਦੇ ਵਿੱਚ। ਸਿਰਫ ਇੱਕ ਐਂਗਲ ਤੋਂ ਇੱਕ ਫੋਟੋ ਲੈ ਕੇ ਉਹ ਨਸ਼ਰ ਮੀਡੀਆ ਨੂੰ ਕਰ ਦੇਣੀ ਤੇ ਉਹਨੂੰ ਵਿਵਾਦ ਦਾ ਮੁੱਦਾ ਬਣਾਉਣਾ। ਇਹ ਸਾਰੇ ਮੈਨੇਜਰ ਦੇ ਨਾਲ EMPLOYEES ਆ। ਔਰ ਇੱਕ ਜਿਹੜੀ ਮੈਂ ਹੋਰ ਤੁਹਾਨੂੰ ਗੱਲ ਕਹਿਣੀ ਚਾਹੁੰਦਾ, ਫਿਰ ਇਹ ਕਿੱਥੇ ਕਿੱਥੇ ਗਿਆ ਤੇਲ। ਆਹ ਬੰਦੇ ਆ ਜਿਨ੍ਹਾਂ ਨੂੰ 200 ਲੀਟਰ, 100 ਲੀਟਰ, 50 ਲੀਟਰ, ਇਹ ਸਾਰੇ ਨਾਲ ਨਾਂ ਤੇ ਉਹਨਾਂ ਦੇ ਨਾਲ ਕਈਆਂ ਦੇ ਪਿੰਡ ਵੀ ਤੇ ਲੰਬੜਦਾਰ ਬਕਾਇਦਾ। ਹੁਣ ਮੈਂ ਪੁੱਛਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਦਦ ਨਾ ਕਰੇ? ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਨਹੀਂ ਮੈਂਬਰ ਸਾਹਿਬਾਨ? ਤੁਹਾਡਾ ਵੀ ਤਾਂ ਫਰਜ਼ ਬਣਦਾ। ਮੈਂ ਕਈ ਵਾਰੀ ਗੱਲਾਂ ਕੁਛ ਜਾਤੀ ਨਹੀਂ ਕਰਦਾ ਹੁੰਦਾ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਗੁੰਮਰਾਹ ਨਾ ਕਰੋ, ਲੂਣ ਨਾ ਗੁੰਨਿਆ ਕਰੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਸਮਰੱਥ ਆ ਤੇ ਸਾਰੇ ਕਾਰਜ ਕਰਦੀ ਆ। ਇਹ ਠੀਕ ਆ ਵੀ ਰਾਹਤ ਦੇ ਵਿੱਚ ਸ਼੍ਰੋਮਣੀ akali dal ਵੀ ਤੇ ਬਾਕੀ ਜਥੇਬੰਦੀਆਂ ਵੀ ਆਪਣਾ ਯੋਗਦਾਨ ਪਾ ਰਹੀਆਂ, ਤੇ ਉਸ ਮੁੱਦੇ ਨੂੰ ਫਿਰ ਐਵੇਂ ਕਰਕੇ ਮੈਂ ਤਾਂ ਡਿਬੇਟ ਵਾਲੇ ਸੱਜਣਾ ਤੇ ਵੀ ਹੈਰਾਨ ਆ। ਸਾਡੇ ਸ਼੍ਰੋਮਣੀ ਕਮੇਟੀ ਦੇ ਕੈਮਰੇ ਲੱਗੇ ਹੁੰਦੇ, ਇੱਕ ਇੱਕ ਮੁਲਾਜ਼ਮ ਦਾ ਪਤਾ ਲੱਗ ਜਾਂਦਾ ਕਿਹੜਾ 10 ਰੁਪਈਏ ਕਿਸੇ ਨੇ ਕੋਈ ਇਰਦ ਗਿਰਦ ਕੀਤੇ ਪਤਾ ਲੱਗਦਾ। ਫਿਰ ਖਜ਼ਾਨਾ ਬਕਾਇਦਾ ਗਿਣ ਕੇ ਬੈਂਕਾਂ 'ਚ ਜਾਂਦਾ ਤੇ ਉਹ ਖਜ਼ਾਨਾ ਮਤਲਬ ਐਵੇਂ ਤੁਰਿਆ ਫਿਰਦਾ।
ਸਤਿਗੁਰ ਜੀ ਜਾਣੀ ਜਾਣ ਆ, ਜਿੰਨੇ ਮੇਰੇ ਸਤਿਕਾਰਤ ਮੈਂਬਰ ਬੈਠੇ ਆ, ਸਾਰਿਆਂ ਦਾ ਪੁਰਜ਼ੋਰ ਯਤਨ ਹੁੰਦਾ। ਤੇ ਮੇਰਾ ਆਪਣੇ ਤੌਰ ਤੇ, ਕਿਉਂਕਿ ਤੁਸੀਂ ਮੈਨੂੰ ਇਹ ਸੇਵਾ ਸੰਭਾਲੀ ਆ, ਗੁਰੂ ਸਾਹਿਬ ਜਾਣਦੇ ਆ, ਅਭਿਮਾਨੀ ਹੋ ਕੇ ਨਹੀਂ ਕਹਿ ਰਿਹਾ। ਮੈਂ ਬੜੇ ਦਾਅਵੇ ਨਾਲ ਇਹ ਗੱਲ ਕਹਿਣਾ, ਪਹਿਲੇ ਪ੍ਰਧਾਨਾਂ ਨੇ ਵੀ ਬਹੁਤ ਵਧੀਆ ਕਾਰਜ ਕੀਤੇ ਆ, ਕੋਈ ਸ਼ੱਕ ਨਹੀਂ, ਕਿਸੇ ਦੇ ਕੋਈ ਕਿੰਤੂ ਨਹੀਂ, ਪਰ ਇੰਪਰੂਵਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਗੁਰੂ ਸਾਹਿਬ ਨੇ ਆਪ ਕਰਵਾਈ ਆ, ਬੰਦੇ ਨਹੀਂ ਕਰਦੇ ਹੁੰਦੇ, ਸਤਿਗੁਰੂ ਜੀ ਆਪ ਕਰਵਾਉਂਦੇ। ਕੋਈ ਸਮਾਂ ਆਊਗਾ, ਨਸ਼ਰ ਕਰਾਂਗੇ। ਸੋ ਇਸ ਕਰਕੇ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਦੋ ਦੋ ਅਹੁਦੇ ਲਏ ਤੁਸੀਂ, ਉਦੋਂ ਸ਼੍ਰੋਮਣੀ akali dal ਦੀ ਸਰਕਾਰ 'ਚ, ਫਿਰ ਉਦੋਂ ਸ਼੍ਰੋਮਣੀ ਕਮੇਟੀ ਦੀ ਸੇਵਾ ਤੱਕ ਤੁਹਾਨੂੰ ਲੋਕਾਂ ਨੇ ਚੁਣਿਆ ਸੀ, ਫਿਰ ਸਰਕਾਰ ਦੇ ਅਹੁਦੇ ਵੀ ਮਾਣ ਲਏ। ਕਿਉਂ ਹੁਣ ਅੱਜ ਇਹ ਗੱਲਾਂ ਫਿਰ ਮੈਂ ਜਿਵੇਂ ਉਧਰ ਵਾਧੂ ਕਹੂੰਗਾ ਫਿਰ ਕੌੜੀਆਂ ਲੱਗਣਗੀਆਂ। ਸੋ ਇਸ ਕਰਕੇ ਸਤਿਕਾਰਤ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ, ਤੇ ਇਹਦੇ ਪਿੱਛੇ ਆਬਜੈਕਟ ਕੇਵਲ ਦਾ ਕੇਵਲ ਵੈਲਫੇਅਰ ਆਫ the community ਆ। ਤੇ ਹੁਣ ਦਾ ਕਿਉਂਕਿ ਰੌਲਾ ਇਸ ਲਈ ਫਲੱਡਸ ਦਾ ਆ, ਇਹਦੇ ਵਿੱਚ ਅਸੀਂ ਨਹੀਂ ਦੇਖਦੇ ਕ੍ਰਿਸਚੀਅਨ ਆ, ਇਹ 'ਚ ਅਸੀਂ ਨਹੀਂ ਦੇਖਦੇ ਮੁਸਲਮਾਨ ਆ, ਇਹ 'ਚ ਅਸੀਂ ਨਹੀਂ ਦੇਖਦੇ ਹਿੰਦੂ ਭਰਾ ਆ, ਜਿਹੜਾ ਵੀ ਆ ਗਿਆ ਸਾਰਿਆਂ ਨੂੰ ਰਾਹਤ ਸਮੱਗਰੀ ਵੀ, ਤੇ ਉਹਦੇ ਨਾਲ ਦੀ ਨਾਲ ਫਿਰ ਉੱਦਾਂ ਜੇ ਕੋਈ ਲੰਗਰ ਪਾਣੀ ਦੀ ਸੇਵਾ ਵੀ ਨਿਰੰਤਰ ਸਾਡੀ ਜਾਰੀ ਆ। ਸੋ ਮੈਂ ਅੱਜ ਇਸ ਕਰਕੇ ਉਚੇਚੇ ਤੌਰ ਤੇ ਆਇਆ ਸੀ, ਜਿੱਥੇ ਕਿਤੇ ਵੀ ਅਸੀਂ ਇਮਦਾਦ ਦਿੰਨੇ ਆ ਉੱਥੇ ਮੈਂਬਰ ਸਾਹਿਬਾਨ ਤਸਦੀਕ ਕਰਦੇ, ਨਾਲ ਮੈਂਬਰ ਸਾਹਿਬਾਨ ਜਾਂਦੇ ਆ, ਵੰਡਦੇ ਵੀ ਆ ਉਹ, ਤੇ ਉਹਦੇ ਤਹਿਤ ਹੀ ਸਾਰਾ ਕਾਰਜ ਚੱਲ ਰਿਹਾ। ਸੋ ਮੈਂ ਕਹਿੰਦਾ ਤੁਸੀਂ ਸਾਡੇ ਨਾਲ ਔਖੀ ਘੜੀ 'ਚ ਖੜੇ ਹੋਵੋ।
ਮੈਂ ਤਾਂ ਪਹਿਲਾਂ ਸੁਣੀ ਨਹੀਂ, ਤਾਂ ਹੁਣ ਮੈਂ ਸੁਣ ਰਿਹਾ ਸੀ ਖਬਰਾਂ ਸਾਡੇ CM Bhagwant Mann ਸਾਹਿਬ। ਨਾ ਤਾਂ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਮੈਂ ਕੋਈ ਗਾਲਾਂ ਕੱਢੀਆਂ, ਗਾਲਾਂ ਕੱਢੂੰਗਾ ਤੇ ਜੇ ਕੋਈ ਗੱਲ ਕਰਾਂਗੇ, ਮੇਰੀ ਆਦਤ ਆ ਮੂਹਰੇ ਆ ਕੇ ਕਰੂੰਗਾ, ਮੈਂ ਪਿੱਛੇ ਨਹੀਂ ਕਰਦਾ। ਤੇ ਭਗਵੰਤ ਮਾਨ ਸਿਆਂ, ਜਿਹੜਾ ਤੁਸੀਂ ਆਹ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ, ਡਿਬੇਟ ਕਰ ਲਿਓ, ਚੈਨਲ ਤੇ ਸੱਦ ਲਿਓ, ਜਿੱਦਣ ਮਰਜ਼ੀ, ਮੈਂ ਇਸ ਗੱਲ ਦਾ ਤੁਹਾਡਾ ਚੈਲੰਜ, ਮੈਂ ਤਾਂ ਨਹੀਂ ਚੈਲੰਜ ਕਰਦਾ, ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ। ਜਦ ਮਰਜ਼ੀ, ਜਿੱਦਣ ਮਰਜ਼ੀ ਕੁਰਸੀ ਡਾਹ ਲਿਓ, ਜਿਹੜੇ ਮਰਜ਼ੀ ਚੈਨਲ ਤੇ ਡਾਹ ਲਿਓ, ਜਿੱਥੇ ਮਰਜ਼ੀ ਆ ਜਿਓ, ਤੁਹਾਨੂੰ ਅਸੀਂ ਦੱਸਾਂਗੇ ਕਿਹੜੀਆਂ ਮੁਰਗੀਆਂ ਬੱਕਰੀਆਂ ਦੇ ਤੁਸੀਂ ਪੈਸੇ ਦਿੱਤੇ, ਕਿਹਨਾਂ ਕਿਹੜੀਆਂ ਮਾਵਾਂ ਭੈਣਾਂ ਦੇ 1000 ਰੁਪਏ ਦਿੱਤੇ, ਕਿਹੜੇ ਕਿਹੜੇ ਤੁਸੀਂ ਹੋਰ ਇੱਕ ਕਿਹੜੀ ਤੁਸੀਂ ਮਾਲਵਾ ਨਹਿਰ ਕੱਢੀ, ਹੋਰ ਬੜੀਆਂ ਗੱਲਾਂ ਨੇ। ਜਦ ਮਰਜ਼ੀ ਤੁਹਾਡਾ ਚੈਲੰਜ 100% ਕਬੂਲ, ਜਦ ਮਰਜ਼ੀ ਟਾਈਮ ਤੁਹਾਡਾ, ਜਗ੍ਹਾ ਤੁਹਾਡੀ, ਜਦ ਮਰਜ਼ੀ ਦੱਸ ਦਿਓ, ਜਿੱਥੇ ਡਿਬੇਟ ਕਰਨਾ ਹੋਊ ਉੱਥੇ ਪਹੁੰਚੂ, ਉੱਥੇ ਪਹੁੰਚਾਂਗੇ। ਇਸ ਕਰਕੇ ਇਹ ਬਿਲਕੁਲ ਦਿਮਾਗ ਚੋਂ ਕੱਢ ਦੋ ਗੱਲ ਵੀ ਤੁਹਾਡੇ ਉਹ ਜਿਹਨੂੰ ਤੁਸੀਂ ਜਦੋਂ ਕਿਹਾ ਸੀ, ਕਿਸੇ ਨੂੰ ਨਹੀਂ ਕਿਹਾ ਸੀ, ਉਹ ਛੱਡੋ, ਪਰ ਹੁਣ ਜਿਹੜੀ ਤੁਸੀਂ ਅੱਜ ਗੱਲ ਕੀਤੀ ਆ ਉਹਦੇ ਲਈ 100% ਜਿੱਥੇ ਮਰਜ਼ੀ ਆ ਜਾਓ।
ਟਿਕਾ ਕੇ, ਕੋਈ ਵੀ ਕਿਸੇ ਗੱਲ ਦਾ ਕੋਈ ਭੁਲੇਖਾ ਨਹੀਂਗਾ। ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ, ਜਦ ਮਰਜ਼ੀ ਆ ਜਿਓ, ਮੈਂ ਤੁਹਾਡਾ ਚੈਲੰਜ ਕਬੂਲ ਕਰਦਾ।